ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਉਹ ਗੇਟ ਜਿੱਥੋਂ ਯਾਤਰੀ ਬਾਹਰ ਆਉਂਦੇ ਹਨ ਤੇ ਬਾਹਰ ਆਉਂਦਿਆਂ ਹੀ ਦੇਖਦੇ ਨੇ ਟੁੱਟੀ ਸੜਕ, ਗੰਦਾ ਪਾਣੀ ਅਤੇ ਟ੍ਰੈਫਿਕ ਜਾਮ। ਨਹਿਰੀ ਵਿਭਾਗ ਦਫ਼ਤਰ ਦਾ ਇਹ ਚੌਂਕ ਬਹੁਤ ਹੀ ਵਿਅਸਤ ਰਹਿੰਦਾ ਹੈ, ਪਰ ਸੜਕ ਦੇ ਇੱਕ ਪਾਸੇ ਪਏ ਹੋਏ ਟੋਏ ਰੋਜ਼ਾਨਾ ਲੰਮੇ ਟ੍ਰੈਫਿਕ ਜਾਮ ਦਾ ਕਾਰਨ ਬਣਦੇ ਹਨ। ਟ੍ਰੈਫਿਕ ਪੁਲਿਸ ਕਰਮਚਾਰੀ ਵੀ ਇਸ ਥਾਂ ਤੇ ਮੌਜੂਦ ਹਨ, ਪਰ ਟ੍ਰੈਫਿਕ ਜਾਮ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੁੰਦਾ ਹੈ। ਪਰ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਆਸ-ਪਾਸ ਦੇ ਦੁਕਾਨਦਾਰਾਂ ਨੇ ਆਖਿਆ ਕਿ ਆਏ ਦਿਨ ਟੁੱਟੀ ਸੜਕ ਕਾਰਨ ਹਾਦਸੇ ਹੋ ਰਹੇ ਹਨ, ਪਰ ਕੋਈ ਇਸ ਸੜਕ ਨੂੰ ਠੀਕ ਨਹੀਂ ਕਰਦਾ। ਉਹਨਾਂ ਮੰਗ ਕੀਤੀ ਹੈ ਕਿ ਜਲਦ ਇਸ ਸੜਕ ਨੂੰ ਸੁਧਾਰਿਆ ਜਾਵੇ।
ਇਹ ਭਾਜੀ, ਇਹ ਰੇਲਵੇ ਸਟੇਸ਼ਨ ਹੈਗਾ ਜੀ, ਰੇਲਵੇ ਸਟੇਸ਼ਨ ਆਊਟ ਗੇਟ ਹੈਗਾ ਤੇ ਇੱਥੇ ਜੀ ਘੱਟੋ ਘੱਟ ਨੇ ਤੇ ਆਹ ਕਦੋਂ ਦੀ ਇਹ ਫੁੱਟਪਾਥ ਬਣੇ ਔਰ ਉਹਨਾਂ ਨਾਲ ਪਾਣੀ ਨਿਕਲਣ ਦਾ ਸਾਧਨ ਹੈਗਾ ਤੇ ਨਾ ਹੀ ਕੁਛ ਹੈਗਾ। ਥੋੜ੍ਹਾ ਜਿਹਾ ਮੀਂਹ ਪੈਂਦਾ, ਪਾਣੀ ਹੋ ਜਾਂਦਾ, ਟੋਏ ਟਿੱਬੇ ਕੱਢੇ ਗਏ ਨੇ, ਬੈਟਰੀਆਂ ਰਿਕਸ਼ੇ ਪਲਟੇ ਜਾਂਦੇ ਨੇ ਤੇ ਕਦੋਂ ਸਟੇਸ਼ਨ ਤੋਂ ਬਾਹਰ ਕੋਈ ਨਿਕਲਦਾ, ਅੱਗੇ ਕਿੱਡੇ ਖੱਡੇ ਗਏ, ਕੋਈ ਮੋਟਰਸਾਈਕਲ ਡਿੱਗ ਜਾਂਦਾ ਤੇ ਕਦੀ ਕੋਈ ਆਟੋ ਰਿਕਸ਼ਾ ਪਲਟ ਜਾਂਦਾ। ਇਸ ਕਰਕੇ ਇਹਨਾਂ ਸਮੱਸਿਆ ਦਾ ਹੱਲ ਕੀਤਾ ਜਾਵੇ ਬਹੁਤ ਜ਼ਿਆਦਾ। ਵੇਖੋ ਪਾਣੀ ਪਾਣੀ ਹੈਗਾ, ਉੱਧਰ ਵੇਖੋ ਪਾਣੀ, ਇੱਧਰ ਵੇਖੋ ਪਾਣੀ, ਟੋਏ ਟਿੱਬੇ ਕੱਢੇ ਹੀ ਗਏ ਨੇ। ਇਹਨਾਂ ਦਾ ਹੱਲ ਕਰਨਾ ਚਾਹੀਦਾ ਬਹੁਤ ਜ਼ਿਆਦਾ। ਸਰਕਾਰਾਂ ਆਪਣਾ ਸੁੱਤੀਆਂ ਹੋਈਆਂ, ਕਿਹੜੀਆਂ ਸੜਕਾਂ ਬਣੀਆਂ ਹੋਈਆਂ ਉਹਨਾਂ ਨੂੰ ਦੁਬਾਰਾ ਬਣਾਈ ਜਾਂਦੇ ਨੇ ਤੇ ਕਿਹੜੀਆਂ ਸੜਕਾਂ ਨਹੀਂ ਬਣੀਆਂ ਉਹਨਾਂ ਦੇ ਧਿਆਨ ਨਹੀਂ ਦਿੰਦੇ ਪਏ। ਜਾਂ ਥੋੜ੍ਹਾ ਪੱਚ ਹੀ ਲਾ ਦਿਓ ਆ ਕੇ, ਪੱਚ ਲਾ ਦਿਓ, ਪੱਚ ਵੀ ਨਹੀਂ ਲਾਉਂਦੇ ਇਹਦੇ। ਪਾਣੀ ਖੁੱਲ੍ਹਾ ਪਾਣੀ ਹੈ, ਇਹ ਕੋਈ ਨਾ ਕੋਈ ਹਵੀ ਨਵੀ ਹੁੰਦੀ ਰਹਿੰਦੀ ਇੱਥੇ। ਚਲੋ ਹਵੀ ਨਵੀ ਬੰਦਾ ਕੋਈ ਮਰੇਗਾ ਔਰ ਉਹ ਪ੍ਰਸ਼ਾਸਨ ਜਾਗੇਗਾ, ਫੇਰ ਆ ਕੇ ਕੁਛ ਕਰਨਗੇ, ਇਸ ਤੋਂ ਪਹਿਲਾਂ ਕੁਛ ਨਹੀਂ ਕਰਦੇ ਇਹਦੇ। ਇਹ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਵੇਖਣਾ ਚਾਹੀਦਾ। ਰੇਲਵੇ ਸਟੇਸ਼ਨ ਦਾ ਮੇਨ ਗੇਟ ਹੈਗਾ ਤੇ ਜ਼ਿਆਦਾ ਨਾ ਬਹੁਤ ਦੂਰ ਹੈਗਾ, ਟੂਰਿਸਟ ਆਉਂਦਾ ਏ, ਉਹ ਵੇਖਦਾ ਇੰਨੀ ਗੰਦਗੀ ਹੈਗੀ ਇੱਥੇ, ਗੰਦਗੀ ਕਿੰਨੀ ਹੈਗੀ ਹੈ ਤੇ ਸਫਾਈ ਦਾ ਕੋਈ ਸਾਧਨ ਹੀ ਨਹੀਂ ਹੈਗਾ ਤੇ ਕੋਈ ਆ ਰਿਹਾ, ਕੋਈ ਜਾ ਰਿਹਾ, ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਹੈ ਤੇ।
ਬਾਹਰ ਜੀ ਟੋਏ ਬਹੁਤ ਪੈਂਦੇ ਆ ਤੇ ਇੱਥੇ ਰੋਜ਼ ਬੈਟਰੀਆਂ ਪਲਟਦੀਆਂ ਤੇ ਰੋਜ਼ ਲੋਕਾਂ ਦੇ ਸੱਟਾਂ ਲੱਗਦੀਆਂ। ਕਈ ਬੰਦਿਆਂ ਦੇ ਚੂਲਿਆਂ ਸੱਟਾਂ ਲੱਗ ਗਿਆ, ਐਕਟਿਵਾ ਮੋਟਰਸਾਈਕਲ ਬਹੁਤ ਡਿੱਗਦੇ। ਇਹਦੀ ਕੋਈ ਸੁਣਵਾਈ ਕੀਤੀ ਜਾਵੇ। ਚਾਰ ਪੰਜ ਸਾਲ ਤੋਂ ਅਸੀਂ ਮਿੱਟੀ ਮੁੱਟੀ ਪਾ ਕੇ ਸਹੀ ਕਰਦੇ ਆ ਤੇ ਬਾਰ-ਬਾਰ ਮੀਂਹ ਪੈਂਦਾ ਜਦੋਂ, ਉਦੋਂ ਫਿਰ ਮਿੱਟੀ ਨਿਕਲ ਜਾਂਦੀ ਆ। ਇਸ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੁੰਦਾ, ਇਹਦੀ ਸੁਣਵਾਈ।
ਇਹ ਜੋ ਤਸਵੀਰਾਂ ਤੁਸੀਂ ਦੇਖੀਆਂ ਨੇ, ਇਹ ਅੰਮ੍ਰਿਤਸਰ ਸਮਾਰਟ ਸਿਟੀ ਦੀਆਂ ਨੇ। ਸਰਹੱਦੀ ਮਾਰਕੀਟ ਰੇਲਵੇ ਸਟੇਸ਼ਨ ਦਾ ਚੌਂਕ, ਜਿਹਦੀ ਸੜਕ ਟੁੱਟੀ ਹੋਈ ਹੈ, ਮੀਂਹ ਦਾ ਗੰਦਾ ਪਾਣੀ ਖੜਾ ਹੋਇਆ ਹੈ, ਲੋਕਾਂ ਦੇ ਵਾਹਨ ਟੁੱਟ ਰਹੇ ਨੇ, ਜਾਮ ਲੱਗ ਰਹੇ ਨੇ ਟ੍ਰੈਫਿਕ ਦੇ, ਲੋਕ ਪਰੇਸ਼ਾਨ ਨੇ। ਇਸ ਰਸਤੇ ਤੋਂ ਵਿਧਾਇਕ, ਸਾਰੇ ਹੀ ਨੇਤਾ ਤੇ ਲੋਕ ਰੋਜ਼ ਲੰਘਦੇ ਨੇ, ਅਫਸਰ ਵੀ ਲੰਘਦੇ ਨੇ, ਪਰ ਲੋਕਾਂ ਦੀਆਂ ਮੁਸ਼ਕਲਾਂ ਤੋਂ ਕੋਈ ਲੈਣਾ ਦੇਣਾ ਨਹੀਂ ਅਫਸਰਾਂ ਨੂੰ। ਇਸ ਰਸਤੇ ਤੋਂ ਰੋਜ਼ਾਨਾ ਕਈ ਯਾਤਰੀ ਵਾਹਗਾ ਬਾਰਡਰ ਜਾਂਦੇ ਨੇ ਰਿਟਰੀਟ ਸੈਰਾਮਨੀ ਦੇਖਣ ਲਈ, ਤੇ ਉਹ ਕੀ ਸੰਦੇਸ਼ ਲੈ ਕੇ ਜਾਂਦੇ ਹੋਣਗੇ? ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਵੱਲ ਜਲਦ ਧਿਆਨ ਦੇਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।